ਤਾਂ ਕਿਸਾਨ ਵੀਰੋ, ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਜਲਦ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਵੀਰੋ, ਪਹਿਲਾ ਸੂਆ ਬੱਸੀ ਦੀ ਵੀਡੀਓ ਕਵਰ ਕਰਦੇ ਹਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਤਾਰਾਂ ਮਈ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਸਾਢੇ ਕੁ ਚਾਰ ਪੌਣੇ ਪੰਜ ਵਜੇ ਦਾ ਟਾਈਮ ਆ। ਮਗਰ ਇਹਦੇ ਬੱਚੀ ਆ, ਪਰਸੋਂ ਇਹ ਬੱਸੀ ਸੂਈ ਆ, ਪਹਿਲਣ ਬੱਸੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਚਾਰ ਦੰਦ ਮੂੰਹੋਂ ਆ ਇਹ, ਪਹਿਲਣ ਪਹਿਲਾ ਸੂਆ ਸੂਈ ਆ, ਜਰਸੀ ਕ੍ਰਾਸ ਦੇ ਵਿੱਚ ਆ ਗਈ, ਮਗਰ ਬੱਚੀ ਨੂੰ ਜਨਮ ਦਿੱਤਾ ਇਹਨੇ। ਤੋਰ ਕੇ ਦਿਖਾ ਦੋ।
ਕੀ ਹਾਲ ਨੇ?
ਸੋ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ, ਪਹਿਲਾ ਸੂਆ ਸੂਈ ਆ।
ਕੱਲ ਮੈਂ ਰਾਜੂ ਨੂੰ ਨੰਬਰ ਦਿੱਤਾ ਸੀਗਾ, ਤੈਨੂੰ ਹੋ ਗਈ ਸੀ ਗੱਲ?
ਲੈ ਚੱਲ ਪਤੰਦਰ ਲੈ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਥਣ ਹਵਾਨੇ ਦੀ ਸੋਹਣੀ ਆ, ਕੋਈ ਔਲ ਵਗੈਰਾ ਨਹੀਂ ਕਰਦੀ ਇਹ, ਪੂਰੀ ਠੰਡੀ ਸੀਲ ਆ।
ਰਾਜੂ ਨੂੰ ਰਾਜੂ
ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਆਪਣੀ ਜ਼ਿੰਮੇਵਾਰੀ ਆ।
ਕਹਿੰਦਾ ਕਹਿੰਦਾ ਕਾਲੀ ਸੀ।
ਥਣ ਸੋਹਣਾ ਲੱਗਿਆ ਹੋਇਆ ਮੁੱਠੀ ਵਾਲਾ, ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ। ਹੱਥ ਫੇਰ ਕੇ
ਹਾਂ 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 ਜਾਂ ਆਹ ਦੂਈ ਵੀ ਜਰਸੀ ਇੱਕ ਲਾਲ ਜੀ ਬੈਠੀ ਆ।
ਪੂਰੀ ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ।
ਆਪਣੇ ਕੋਲ ਦੋ ਜਰਸੀਆਂ ਖੜੀਆਂ ਸੂਈਆਂ ਨੇ ਦੋਨੇ।
ਬੱਚਾ ਨੀਚੇ ਬੈਠਾ ਗਾ, ਪਲੂਣ ਬੱਸੀ ਪਹਿਲਣ, ਪੂਰੀ ਠੰਡੀ ਸੀਲ ਆ। ਬਸ ਪੁੱਤ, ਆ ਥਣ ਨੇੜ ਤੋਂ ਦੂਸਰੀ ਸਾਈਡ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਮੁੱਠੀ ਵਾਲਾ ਹੱਥਾਂ ਦੀ ਚਵਾਈ ਵਾਲਾ ਥਣ ਲੱਗਿਆ। ਸੋ ਜਿਹੜੇ ਮੇਰੇ ਵੀਰ ਨੂੰ ਇਹ ਬੈਡ ਪਸੰਦ ਹੋਏ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ।
ਲਾਲ ਦੀ ਮਾਂ।
ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ।
ਨਹੀਂ ਨਹੀਂ, ਫਿਰ ਦੂਜੇ ਨੰਬਰ ਤੇ ਖੜੀ।
ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।